ਸਰਪੰਚ ਵੱਲੋਂ ਸ਼ੁਰੂ ਕੀਤੇ ਗਏ ਕੰਮ, ਕਲੋਨੀ ਵਿੱਚ ਗੰਦੇ ਪਾਣੀ ਦੀ ਨਿਕਾਸੀ ਪਹਿਲ ਦਾ ਕੰਮ। ਸਰਪੰਚਾਂ ਦੀਆਂ ਚੋਣਾਂ ਹੋਣ ਤੋਂ ਬਾਅਦ ਸਰਪੰਚਾਂ ਨੇ ਆਪਣੇ ਇਲਾਕਿਆਂ ਵਿੱਚ ਕੰਮ ਸ਼ੁਰੂ ਕਰ ਦਿੱਤਾ ਗਿਆ। ਇਸੇ ਦੇ ਤਹਿਤ ਹੀ ਰਾਜਪੁਰਾ ਹਲਕਾ ਦੇ ਗੁਰੂ ਅੰਗਦ ਦੇਵ ਕਲੋਨੀ ਦੇ ਸਰਪੰਚ ਜਸਬੀਰ ਕੌਰ ਵੱਲੋਂ ਵੀ ਆਪਣੇ ਕਲੋਨੀ ਦੇ ਹਿੱਸਿਆਂ ਵਿੱਚ ਕੰਮ ਸ਼ੁਰੂ ਕਰ ਦਿੱਤੇ ਨੇ। ਇਸ ਬਾਰੇ ਹੋਰ ਜਾਣਕਾਰੀ ਦਿੰਦੇ ਹੋਏ ਜਸਬੀਰ ਕੌਰ ਸਰਪੰਚ ਦੇ ਪਤੀ ਮਾਨ ਸਿੰਘ ਨੇ ਦੱਸਿਆ ਕਿ ਜੱਗੀ ਕਲੋਨੀ ਦੇ ਗੁਰੂ ਅੰਗਦ ਦੇਵ ਕਲੋਨੀ ਵਿੱਚ ਸਭ ਤੋਂ ਪਹਿਲਾਂ ਪਾਣੀ ਦੀ ਨਿਕਾਸੀ ਦੀ ਸਮੱਸਿਆ ਨੂੰ ਲੈ ਕੇ ਕੰਮ ਕੀਤੇ ਜਾ ਰਹੇ ਨੇ। ਉਸ ਦੇ ਤਹਿਤ ਹੀ ਕਲੋਨੀ ਦੇ ਵੱਖ-ਵੱਖ ਹਿੱਸਿਆਂ ਵਿੱਚ ਸੀਵਰੇਜ ਪਾਈਪਾਂ ਪਾ ਕੇ ਕਲੋਨੀ ਵਿੱਚ ਖੜਨ ਵਾਲੇ ਬਰਸਾਤੀ ਅਤੇ ਗੰਦੇ ਪਾਣੀ ਦੀ ਨਿਕਾਸੀ ਦਾ ਇੰਤਜ਼ਾਮ ਕੀਤਾ ਜਾ ਰਿਹਾ ਹੈ। ਜਿੱਥੇ ਡੇਂਗੂ ਵਰਗੀਆਂ ਬਿਮਾਰੀਆਂ ਫੈਲਦੀਆਂ ਹਨ, ਉੱਥੇ ਹੀ ਕਈ ਹੋਰ ਤਰ੍ਹਾਂ ਦੀਆਂ ਬਿਮਾਰੀਆਂ ਵੀ ਪੈਦਾ ਹੁੰਦੀਆਂ ਹਨ। ਇਸ ਤੋਂ ਬਚਣ ਲਈ ਸਭ ਤੋਂ ਪਹਿਲਾਂ ਗੰਦੇ ਪਾਣੀ ਦੇ ਨਿਕਾਸੀ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ, ਜਿਸ ਕਰਕੇ ਕਲੋਨੀ ਵਾਸੀਆਂ ਵੱਲੋਂ ਸਰਪੰਚ ਸਾਹਿਬ ਦਾ ਧੰਨਵਾਦ ਵੀ ਕੀਤਾ ਗਿਆ ਤੇ ਸਰਪੰਚ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਕਲੋਨੀ ਦੇ ਪੱਖ ਵਿੱਚ ਕੰਮ ਕੀਤੇ ਜਾਣਗੇ ਤਾਂ ਕਿ ਕਲੋਨੀ ਵਿੱਚ ਰਹਿਣ ਵਾਲਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਸਿੰਘ, ਸਰਪੰਚ ਗੁਰੂ ਅੰਗਦ ਦੇਵ ਕਲੋਨੀ ਤੋਂ। ਇੱਥੇ ਨਾ ਲੋਕਾਂ ਦੀ ਇੰਨੀ ਸਮੱਸਿਆ ਸੀ ਗੰਦੇ ਪਾਣੀ ਦੀ, ਲੋਕਾਂ ਦੇ ਘਰਾਂ ਦੇ ਅੱਗੇ ਪਾਣੀ ਚੱਲ ਰਿਹਾ ਸੀਗਾ। ਲੋਕਾਂ ਨੇ ਮੁਸ਼ਕਲ ਸਾਰਿਆਂ ਨੂੰ, ਕਿਸੇ ਨੂੰ ਡੇਂਗੂ, ਕਿਸੇ ਨੂੰ ਕੀ। ਅਜੇ ਤੁਸੀਂ ਦੇਖ ਸਕਦੇ ਹੋ ਉੱਥੇ ਵੀ ਇਹ ਛੱਪੜ ਦਾ ਰੂਪ ਧਾਰਨ ਕੀਤੇ ਹੋਏ ਨੇ ਇੱਥੇ। ਜਿਵੇਂ ਪਿੰਡਾਂ ਵਿੱਚ ਛੱਪੜ ਸੀ, ਸਾਡੀ ਕਲੋਨੀ ਵਿੱਚ ਗੰਦੇ ਪਾਣੀ ਦਾ ਨਿਕਾਸ ਹੀ ਨਹੀਂ ਸੀਗਾ। ਹੁਣ ਆਪਾਂ 2-2.5 ਮਹੀਨਿਆਂ ਤੋਂ ਉੱਥੇ ਸਰਪੰਚ ਸਾਹਿਬ ਦੀ ਸਹੁੰ ਚੱਕੀ ਤੇ ਆਪਾਂ ਸਭ ਤੋਂ ਪਹਿਲਾਂ ਗੰਦੇ ਪਾਣੀ ਦੇ ਵਿਕਾਸ ਦਾ ਆਧਾਰ ਕੀਤਾ ਇੱਥੇ।
ਤੇ ਹੋਰ ਕੀ ਕੀ ਕੰਮ ਸੋਚੇ ਹੋਏ ਸਰਪੰਚ ਸਾਹਿਬ?
ਸਰ, ਆਪਾਂ ਸਭ ਤੋਂ ਪਹਿਲਾਂ ਤਾਂ ਇੱਥੇ ਗੰਦੇ ਪਾਣੀ ਦੀ ਨਿਕਾਸੀ ਕਰਨੀ ਹੈ। ਇਸ ਕਲੋਨੀ 'ਚ ਵੀ, ਗੁਰੂ ਅੰਗਦ ਦੇਵ ਕਲੋਨੀ 'ਚ ਅਜੇ ਤੱਕ ਕਈ ਗਲੀਆਂ ਇਹੋ ਜਿਹੇ ਨੇ, ਘਰਾਂ ਦੇ ਅੱਗੇ ਛੱਪੜ ਜਿਵੇਂ ਬਿਹਾਰ ਬੰਗਾਲ 'ਚ ਨੇ, ਉਸ ਤਰ੍ਹਾਂ ਬਣੇ ਹੋਏ ਨੇ। ਸਭ ਤੋਂ ਪਹਿਲਾਂ ਤਾਂ ਅਸੀਂ ਗੰਦੇ ਪਾਣੀ ਦਾ ਵਿਕਾਸ ਕਰਨਾ ਹੈ, ਜਿੱਥੇ ਨਿਕਾਸੀ ਹੈ ਉਹ ਕਰਨੀ ਹੈ। ਪਹਿਲਾਂ ਇਹਨਾਂ ਨੇ 10 ਇੰਚੀ ਪੈਪ ਪਾ ਕੇ, 10 ਇੰਚੀ ਪੈਪ ਪਾ ਕੇ ਪੈਸੇ ਖਾ ਗਏ ਸਰਪੰਚ ਪਹਿਲੇ ਸਾਰੇ। ਮੈਂ ਹੁਣ ਵੀ ਕਹਿੰਦਾ, ਪਰ ਮੈਂ ਉਹਨਾਂ ਦੀ ਕਾਰਵਾਈ ਵੀ ਕਰਾਉਣੀ ਚਾਹੁੰਦਾ, ਕਾਰਵਾਈ ਕਰਾਵਾਂਗਾ ਵੀ।
ਕਿੱਥੇ ਪਾ ਗਿਆ, ਕਿੱਥੇ ਛੱਡ ਗਿਆ?
ਇੱਥੇ ਸਾਰੇ ਹੀ ਛੱਡੇ ਪਏ ਸੀ। ਆਹ ਦੇਖੋ ਇੱਧਰ, ਆਹ ਖੜੀ ਨੇ ਸਾਡੇ ਨਾਲ, ਇਹਨਾਂ ਦੇ ਘਰ ਅੱਗੇ ਛੱਪੜ ਲੱਗੇ ਹੋਏ ਨੇ, ਡੇਂਗੂ ਦੇ ਮਰੀਜ਼ ਨੇ ਹੋਏ ਪਏ ਸਾਰੇ ਇਹ। ਪਰ ਆਪਾਂ ਇੱਥੇ 18 ਇੰਚੀ ਪਾਈਪਲਾਈਨ ਪਾ ਕੇ ਪੂਰਾ ਗਲੀਆਂ ਦਾ ਸਾਰਿਆਂ ਦਾ ਵਿਕਾਸ ਵਧੀਆ ਕਰਨਾ ਹੈ ਤੇ ਥੋੜ੍ਹੇ ਸਮੇਂ 'ਚ ਲੋਕਿੰਗ ਟਾਇਲ ਦਾ ਸਾਰਾ ਕੰਮ ਆਪਾਂ ਉਹ ਵੀ ਕਰਨਾ ਹੈਗਾ ਇੱਥੇ।
ਮੇਰਾ ਨਾਮ ਕਾਂਤਾ ਰਾਣੀ ਹੈ।
ਕਿਹੜੀ ਕਲੋਨੀ ਤੋਂ?
ਜੱਗੀ ਕਲੋਨੀ।
ਤੇ ਇਹ ਜੋ ਸਰਪੰਚ ਸਾਹਿਬ ਕੰਮ ਕਰਵਾ ਰਹੇ ਆ ਪਾਣੀ ਦੀ ਨਿਕਾਸੀ ਦਾ, ਕੀ ਕਹਿਣਾ ਹੈ?
ਇਹ ਬਹੁਤ ਅੱਛਾ ਕਰਾ ਰਹੇ ਆ ਜੀ। ਹਾਂ, ਜਿੱਦਣ ਤੇ ਬਣੇ ਆ, ਇਹ ਸਾਡੀ ਗਲੀ ਗਲੀ ਘੁੰਮ ਰਹੇ ਆ। ਸਾਡੀ ਪੁੱਛਤਾਛ ਕਰ ਰਹੇ ਆ। ਸਾਡੀ ਕਲੋਨੀ ਦਾ ਵਿਕਾਸ ਇਹਨਾਂ ਨੇ ਹੀ ਕਰਨਾ। ਜੋ ਅਸੀਂ ਇਹਨਾਂ ਨੂੰ ਸਾਥ ਦਿੱਤਾ ਹੈ ਤਾਂ ਇਹ ਕਰਨਗੇ ਨਹੀਂ? ਕਰਨਗੇ, ਜ਼ਰੂਰ ਕਰਨਗੇ, ਸਾਨੂੰ ਪੂਰਾ ਵਿਸ਼ਵਾਸ ਹੈ।
ਤੇ ਜਿੱਦਾਂ ਤੁਹਾਡੇ ਘਰ ਅੱਗੇ ਪਾਣੀ ਖੜਾ ਹੋ ਜਾਂਦਾ ਸੀ ਪਲਾਟਾਂ 'ਚ, ਤੇ ਹੁਣ
ਬਹੁਤ ਜੀ, ਬਹੁਤ ਵੀਰ ਜੀ, ਸਾਨੂੰ ਤਾਂ ਡੇਂਗੂ ਬੁਖਾਰ ਹੁਣ ਤੱਕ ਚੱਲਦਾ ਸਾਡਾ। ਹਾਂਜੀ।
ਤੇ ਕਿੱਦਾਂ ਧੰਨਵਾਦ ਕਰਦੇ ਸਰਪੰਚ ਸਾਹਿਬ?
ਮੈਂ ਸਰਪੰਚ ਸਾਹਿਬ ਦਾ ਜੀ ਬਹੁਤ ਬਹੁਤ ਧੰਨਵਾਦ, ਕੋੜੀ ਕੋੜੀ ਪ੍ਰਣਾਮ ਕਰਦੀ ਹਾਂ। ਪਰ ਸਰਪੰਚ ਸਾਹਿਬ ਸਾਡੇ ਬਹੁਤ ਚੰਗੇ ਨੇ, ਬਹੁਤ ਅੱਛੇ ਨੇ, ਪਰ ਕਰਨਗੇ ਇਹ, ਜੇ ਸਾਨੇ ਖੜੇ ਕਰ ਰਹੇ ਨੇ ਆਪਣੀ ਉਹਦੇ ਫਿਰ ਵਿਕਾਸ ਕਰਨਗੇ, ਇਹ ਸਾਥ ਕਰਨਗੇ ਸਾਡਾ।